ਪ੍ਰਵਾਸੀ ਭਾਰਤੀ ਇਸ ਵੇਲੇ ਪੰਜਾਬ ਦੇ ਵਿੱਚ ਕਾਫੀ ਵੱਡਾ ਮੁੱਦਾ ਬਣਿਆ ਹੋਇਆ ਆ। ਜਿੱਥੇ ਇਹਨਾਂ ਦੀ ਵਜ੍ਹਾ ਕਰਕੇ ਕ੍ਰਾਈਮ ਰੇਟ ਪੰਜਾਬ ਦੇ ਵਿੱਚ ਵਧਿਆ ਆ, ਉੱਥੇ ਪੰਜਾਬ ਦੇ ਲੋਕਾਂ ਦੇ ਹਿੱਤ ਵੀ ਪਿੱਛੇ ਪਏ ਆ। ਇੰਡੀਆ ਦੀਆਂ ਲਗਭਗ 12 ਤੋਂ 13 ਸਟੇਟਸ ਐਦਾਂ ਦੀਆਂ ਆ ਜਿੱਥੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਮਤਲਬ ਕਿ ਪੰਜਾਬੀ ਉੱਥੇ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ। ਇਹਨਾਂ ਵਿੱਚ ਸਿੱਕਮ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਿਜ਼ੋਰਮ, ਮਨੀਪੁਰ, ਮੇਘਾਲਿਆ, ਹਿਮਾਚਲ ਪ੍ਰਦੇਸ਼, ਅਸਾਮ, ਨਾਰਥ ਈਸਟ ਦੀਆਂ ਲਗਭਗ ਸਾਰੀਆਂ ਹੀ ਜਿਹੜੀਆਂ ਸਟੇਟਸ ਆ ਉਹ ਆਉਂਦੀਆਂ ਆ। ਉੱਥੇ ਪੰਜਾਬੀ ਜਾ ਕੇ ਕੋਈ ਜ਼ਮੀਨ ਨਹੀਂ ਲੈ ਸਕਦਾ। ਜੇਕਰ ਕੋਈ ਬੰਦਾ ਜ਼ਮੀਨ ਲੈਣਾ ਵੀ ਚਾਹੇ ਤਾਂ ਉਹਦੇ ਲਈ ਬਹੁਤ ਸਾਰੇ ਰੂਲ ਰੈਗੂਲੇਸ਼ਨ ਆ, ਉਹ ਸਾਰੇ ਪੂਰੇ ਕਰਨੇ ਪੈਂਦੇ ਆ। ਜ਼ਿਆਦਾਤਰ ਰਾਜਾਂ ਦੇ ਵਿੱਚ ਤੁਸੀਂ ਜਿਹੜੀ ਖੇਤੀਬਾੜੀ ਵਾਲੀ ਜ਼ਮੀਨ ਆ ਉਹ ਤਾਂ ਲੈ ਹੀ ਨਹੀਂ ਸਕਦੇ। ਜੇ ਕਿਸੇ ਨੇ ਕਮਰਸ਼ੀਅਲ ਵੀ ਲੈਣੀ ਆ, ਉਹਦੇ ਲਈ ਵੀ ਜਿਹੜੀਆਂ ਸ਼ਰਤਾਂ ਆ ਉਹ ਬਹੁਤ ਸਖਤ ਆ। ਤੁਸੀਂ 20-25 ਸਾਲ ਤੋਂ ਉੱਥੇ ਰਹਿੰਦੇ ਹੋਣੇ ਚਾਹੀਦੇ ਆ, ਤੁਹਾਡੇ ਬਾਪ ਦਾਦੇ ਉੱਥੇ ਰਹਿੰਦੇ ਹੋਣੇ ਚਾਹੀਦੇ ਆ, ਯਾਨੀ ਕਿ ਉੱਥੇ ਡੋਮਿਸਾਈਲ ਦੇ ਜਿਹੜੇ ਸਰਟੀਫਿਕੇਟ ਆ ਉਹ ਬਣਨ ਦੀਆਂ ਸ਼ਰਤਾਂ ਬਹੁਤ ਸਖਤ ਆ। ਵੋਟਰ ਕਾਰਡ ਤੇ ਆਧਾਰ ਕਾਰਡ ਵੀ ਉਸ ਸਟੇਟ ਦਾ ਬਣਾਉਣ ਦੇ ਲਈ ਵੀ ਉੱਥੇ ਬਹੁਤ ਸਖਤ ਜਿਹੜੀਆਂ ਸ਼ਰਤਾਂ ਆ, ਜਿਹੜੀਆਂ ਕਿ ਆਮ ਤੌਰ ਤੇ ਹੋਰ ਸਟੇਟਾਂ ਵਾਲਾ ਬੰਦਾ ਪੂਰਾ ਨਹੀਂ ਕਰ ਸਕਦਾ। ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਨਹੀਂ ਗਾ। ਪੰਜਾਬ ਦੇ ਵਿੱਚ ਇੰਡੀਆ ਦਾ ਕੋਈ ਵੀ ਹੋਰ ਸਟੇਟ ਦਾ ਬੰਦਾ ਆ ਕੇ ਜ਼ਮੀਨ ਲੈ ਸਕਦਾ ਆ, ਉਹਨੂੰ ਕੋਈ ਰੋਕ ਟੋਕ ਨਹੀਂ ਗੀ, ਜਿਹਦੀ ਵਜ੍ਹਾ ਕਰਕੇ ਹੀ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਜਿੱਥੇ ਬੰਗਲਾਦੇਸ਼ੀ ਆ ਰਹੇ ਆ, ਇੰਡੀਆ ਦੀਆਂ ਸਟੇਟਸ ਜਿਹੜੀਆਂ ਯੂਪੀ, ਬਿਹਾਰ, ਝਾਰਖੰਡ, ਇਸ ਤੋਂ ਇਲਾਵਾ ਰਾਜਸਥਾਨ, ਹੋਰ ਵੀ ਕਈ ਜਿਹੜੇ ਇੰਡੀਆ ਦੀਆਂ ਸਟੇਟ ਆ, ਉੱਥੋਂ ਵੀ ਆ ਕੇ ਲੋਕ ਪੰਜਾਬ ਦੇ ਵਿੱਚ ਇਸ ਵੇਲੇ ਰੈਣ ਬਸੇਰਾ ਬਣਾ ਰਹੇ ਆ। ਹਿਮਾਚਲ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਬਾਰਡਰ ਇਲਾਕੇ ਆ ਪੰਜਾਬ ਦੇ, ਉਹਨਾਂ ਦੇ ਵਿੱਚ ਹੌਲੀ-ਹੌਲੀ ਮੂਵ ਹੋ ਰਹੇ ਆ, ਕਿਉਂਕਿ ਹਿਮਾਚਲ ਦੇ ਵਿੱਚ ਭੂ ਵਿਗਿਆਨੀਆਂ ਨੇ ਇੱਥੋਂ ਤੱਕ ਵਾਰਨਿੰਗ ਦੇ ਦਿੱਤੀ ਆ ਕਿ 45% ਜਿਹੜੀ ਜਗ੍ਹਾ ਆ ਹਿਮਾਚਲ ਦੀ, ਉਹਦੇ ਵਿੱਚ ਲੈਂਡ ਸਲਾਈਡਿੰਗ ਹੋਣ ਦਾ ਖਤਰਾ ਆ। ਪਿੱਛੇ ਜਿਹੇ ਜਿਹੜੇ ਮੀਂਹ ਪਏ ਸੀਗੇ ਬਰਸਾਤਾਂ ਦੇ ਵਿੱਚ, ਉਹਦੀ ਵਜ੍ਹਾ ਕਰਕੇ ਹੀ ਬਹੁਤ ਸਾਰੇ ਲੋਕਾਂ ਦੇ ਘਰ ਵਗੈਰਾ ਢਹਿ ਸੀਗੇ। ਇਸੇ ਲਈ ਹੀ ਇਹ ਸਾਰੇ ਹੁਣ ਪੰਜਾਬ ਵੱਲ ਰੁਖ ਕਰ ਰਹੇ ਆ। ਤੁਸੀਂ ਇਹਨਾਂ ਦੀ ਜਿਹੜੀ ਮਾਤਰਾ ਆ ਉਹ ਮੋਹਾਲੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਸਪੈਸ਼ਲੀ ਲੁਧਿਆਣੇ ਦੇ ਵਿੱਚ ਦੇਖ ਹੀ ਸਕਦੇ ਆ। ਇੱਕ ਅਨੁਮਾਨ ਮੁਤਾਬਕ 40 ਤੋਂ 50 ਲੱਖ ਜਿਹੜੇ ਆ ਉਹ ਪ੍ਰਵਾਸੀ ਭਾਰਤੀ ਹੋਰ ਰਾਜਾਂ ਵਾਲੇ ਪੰਜਾਬ ਦੇ ਵਿੱਚ ਆ ਕੇ ਇਸ ਵੇਲੇ ਰਹਿ ਰਹੇ ਆ। ਇਹ ਇੱਕ ਅਨੁਮਾਨ ਆ, ਪਰ ਜੇਕਰ ਜ਼ਮੀਨੀ ਹਕੀਕਤ ਦੇਖੀ ਜਾਵੇ ਤਾਂ ਇਹਨਾਂ ਦੀ ਸੰਖਿਆ ਕਰੋੜ ਤੋਂ ਵੀ ਵਾਧੂ ਹੋ ਸਕਦੀ ਆ। 30 ਤੋਂ ਲੈ ਕੇ 50 ਲੱਖ ਇਸ ਤਰ੍ਹਾਂ ਦੇ ਦੱਸੇ ਜਾ ਰਹੇ ਆ ਜਿਨ੍ਹਾਂ ਨੇ ਇੱਥੇ ਪੱਕੇ ਵਸਨੀਕ ਬਣ ਗਏ ਆ, ਵੋਟਰ ਕਾਰਡ ਬਣਾ ਲਿਆ, ਜ਼ਮੀਨ ਜਾਇਦਾਦ ਆਪਣੀ ਲੈ ਲਈ ਆ। ਸੋ ਇਸ ਲਈ ਇਹ ਇੱਕ ਬਹੁਤ ਵੱਡਾ ਵੋਟ ਬੈਂਕ ਇਸ ਵੇਲੇ ਬਣ ਚੁੱਕਿਆ ਆ। ਵੱਡਾ ਵੋਟ ਬੈਂਕ ਬਣਨ ਕਰਕੇ ਬਹੁਤ ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਵੀ ਆ ਪੰਜਾਬ ਦੀਆਂ, ਉਹ ਵੀ ਇਸ ਵੇਲੇ ਇਸ ਖਿਲਾਫ ਬੋਲ ਨਹੀਂ ਰਹੀਆਂ ਹੈਗੀਆਂ। ਹਾਲਾਂਕਿ ਇੰਡੀਆ ਦੀਆਂ ਜਿਹੜੀਆਂ ਸਟੇਟਾਂ ਦੇ ਵਿੱਚ ਵੀ ਇਹ ਸਪੈਸ਼ਲ ਇਹ ਕਾਨੂੰਨ ਬਣਾਇਆ ਗਿਆ ਕਿ ਉੱਥੇ ਜਾ ਕੇ ਕੋਈ ਬਾਹਰੀ ਇਹ ਸਟੇਟ ਵਾਲਾ ਜਾ ਕੇ ਜ਼ਮੀਨ ਨਹੀਂ ਲੈ ਸਕਦਾ, ਫੋਰ ਐਗਜ਼ਾਮਪਲ ਹਿਮਾਚਲ ਜਾਂ ਨਾਗਾਲੈਂਡ ਦੀ ਲਾ ਲਓ, ਉਹ ਇਸੇ ਲਈ ਹੀ ਬਣਾਇਆ ਗਿਆ ਸੀ ਕਿ ਉੱਥੋਂ ਦੇ ਜਿਹੜੇ ਸਪੈਸ਼ਲ ਲੋਕ ਆ, ਉਹਨਾਂ ਦਾ ਜਿਹੜਾ ਸੱਭਿਆਚਾਰ ਆ, ਉਹਨਾਂ ਦੀ ਬੋਲੀ ਜਿਹੜੀ ਆ ਉਹ ਅਲੱਗ ਆ, ਉਹ ਕਿਤੇ ਮਿਕਸ ਅਪ ਨਾ ਹੋ ਜਾਏ ਜਾਂ ਉਹਨਾਂ ਨੂੰ ਖਤਰਾ ਨਾ ਹੋਵੇ। ਇਸੇ ਹੀ ਤਰ੍ਹਾਂ ਪੰਜਾਬ ਦੇ ਵੀ ਜਿਹੜੇ ਲੋਕ ਆ, ਉਹਨਾਂ ਦੀ ਬੋਲੀ ਅਲੱਗ ਆ, ਪਹਿਰਾਵਾ ਅਲੱਗ ਆ, ਉਹਨਾਂ ਦੀ ਦਿੱਖ ਵੀ ਅਲੱਗ ਆ। ਸੋ ਪੰਜਾਬ ਦੇ ਲੋਕਾਂ ਨੂੰ ਵੀ ਇਸ ਤਰ੍ਹਾਂ ਦੇ ਕਾਨੂੰਨ ਦੀ ਮੰਗ ਜ਼ਰੂਰ ਕਰਨੀ ਚਾਹੀਦੀ ਆ, ਸਪੈਸ਼ਲ ਰਾਜ ਦੇ ਦਰਜੇ ਵਰਗੇ।
ਸਾਡੇ ਨਾਲ ਤਾਂ ਜਦੋਂ ਇਹ ਆਜ਼ਾਦੀ ਤੋਂ ਪਹਿਲਾਂ ਨਹਿਰੂ ਵਰਗਿਆਂ ਨੇ ਇਹ ਪ੍ਰੋਮਿਸ ਵੀ ਕੀਤੇ ਸੀਗੇ ਕਿ ਤੁਹਾਨੂੰ ਸਪੈਸ਼ਲ ਰਾਜ ਦਾ ਦਰਜਾ ਦਵਾਂਗੇ। ਇੱਥੋਂ ਤੱਕ ਕਿ 1966 ਦੇ ਵਿੱਚ ਵੀ ਜਿਹੜੀ ਪੰਜਾਬੀ ਸੂਬਾ ਲਹਿਰ ਚਲਾਈ ਗਈ ਸੀਗੀ, ਉਹ ਇਸੇ ਹੀ ਵਜ੍ਹਾ ਕਰਕੇ ਹੀ ਚਲਾਈ ਸੀਗੀ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਬੋਲੀ ਆ, ਪਛਾਣ ਆ, ਸੱਭਿਆਚਾਰ ਆ, ਉਹਨੂੰ ਸੁਰੱਖਿਅਤ ਰੱਖਿਆ ਜਾ ਸਕੇ। ਜੇਕਰ ਇਸੇ ਹੀ ਤਰ੍ਹਾਂ ਰਹਿਣਾ ਸੀਗਾ ਕਿ ਜਿਸ ਤਰ੍ਹਾਂ ਮਰਜ਼ੀ ਕੋਈ ਆਈ ਜਾਵੇ, ਇੱਥੇ ਜ਼ਮੀਨ ਲਈ ਜਾਵੇ, ਫਿਰ ਇਹ ਅਲੱਗ ਸੂਬਾ ਬਣਾਉਣ ਦਾ ਫਾਇਦਾ ਹੀ ਕੀ ਸੀਗਾ? ਇੱਕ ਲੋਕ ਹੋਰ ਮੱਤ ਦੇ ਦਿੰਦੇ ਆ ਕਿ ਪੰਜਾਬ ਦੇ ਲੋਕ ਵੀ ਇੰਡੀਆ ਦੀਆਂ ਹੋਰ ਸਟੇਟਾਂ ਦੇ ਵਿੱਚ ਰਹਿੰਦੇ ਹੀ ਆ। ਬਿਲਕੁਲ ਰਹਿੰਦੇ ਆ ਜੀ, ਪਰ ਇੰਨੀ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਲੋਕ ਕਿਸੇ ਵੀ ਹੋਰ ਸਟੇਟ ਦੇ ਵਿੱਚ ਨਹੀਂ ਰਹਿੰਦੇ ਜਾ ਕੇ ਕਿ ਉਹ ਸਟੇਟ ਦੇ ਜਿਹੜੇ ਮੂਲ ਨਿਵਾਸੀ ਲੋਕ ਆ, ਉਹਨਾਂ ਦੀ ਸੰਖਿਆ ਘਟਣ ਤੇ ਆ ਜਾਏ ਤੇ ਪੰਜਾਬ ਦੀ ਉੱਥੇ ਵਧਣ ਤੇ ਆ ਜਾਏ। ਇਸ ਤਰ੍ਹਾਂ ਨਹੀਂਗਾ, ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਜ਼ਰੂਰ ਬਣੇ ਹੋਏ ਆ। ਸੋ ਇਹ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਗੀ, ਨਫ਼ਰਤ ਨਹੀਂ ਗੀ, ਕੰਮ ਕਰਨ ਆਉਣ, ਪਰ ਜਦੋਂ ਤੁਸੀਂ ਉੱਥੇ ਪੱਕੇ ਵਸਨੀਕ ਬਣਾ ਲੈਂਦੇ ਆ, ਉਹਦੇ ਨਾਲ ਕਿਤੇ ਕਿਤੇ ਨਾ ਕਿਤੇ ਜਿਹੜੇ ਇਹ ਡੈਮੋਗ੍ਰਾਫਿਕ ਅੰਕੜੇ ਆ, ਉਹ ਬਦਲਦੇ ਜ਼ਰੂਰ ਆ, ਉਹਦੇ ਨਾਲ ਫਰਕ ਜ਼ਰੂਰ ਪੈਂਦਾ ਆ। ਕੋਈ ਵੀ ਰਾਜਨੀਤਿਕ ਪਾਰਟੀ ਇਸ ਮੁੱਦੇ ਤੇ ਬੋਲਣ ਤੋਂ ਇਸ ਵੇਲੇ ਗੁਰੇਜ਼ ਕਰ ਰਹੀ ਆ, ਜਦ ਕਿ ਇਹ ਬਹੁਤ ਵੱਡਾ ਮੁੱਦਾ ਆ। ਇਹ ਪੋਲੀਟੀਕਲ ਪਾਰਟੀਆਂ ਦਾ ਇੱਕ ਸਿੱਧਾ ਹੀ ਫੰਡਾ ਹੁੰਦਾ ਆ, ਜਿਸ ਕਮਿਊਨਿਟੀ ਦੀਆਂ ਵੋਟਾਂ ਜ਼ਿਆਦੇ ਆ, ਹੁਣ ਇਸ ਵੇਲੇ ਪ੍ਰਵਾਸੀਆਂ ਦੀਆਂ ਵੋਟਾਂ ਬਹੁਤ ਵੱਡੀ ਸੰਖਿਆ 'ਚ ਆ, ਸੋ ਇਹ ਫਰਕ ਪਾਉਂਦੇ ਆ। ਸੋ ਇਸ ਲਈ ਕੋਈ ਵੀ ਪਾਰਟੀ ਵਾਲਾ ਇਸ ਵੇਲੇ ਇਹਨਾਂ ਦੇ ਖਿਲਾਫ ਬੋਲਦਾ ਨਹੀਂਗਾ। ਸੋ ਪੰਜਾਬੀਓ, ਜੇਕਰ ਤੁਸੀਂ ਇਸ ਚੀਜ਼ ਤੋਂ ਬਚਣਾ ਆ, ਕਿਉਂਕਿ ਇਹ ਇਕੱਲੀ ਇਹਨਾਂ ਦੀ ਆਬਾਦੀ ਦੇ ਨਾਲ ਹੀ ਫਰਕ ਨਹੀਂ ਪਊਗਾ, ਤੁਹਾਡੇ ਜਿਹੜੇ ਰਾਈਟ ਆ, ਇੱਥੋਂ ਤੱਕ ਕਿ ਤੁਹਾਡੀਆਂ ਜਿਹੜੇ SC ਕੋਟੇ ਆ, ਤੁਹਾਡੇ ਜਿਹੜੇ ਹੋਰ ਕੰਮਕਾਰ ਆ, ਜਿਹੜੇ ਤੁਸੀਂ ਛੋਟੇ ਲੈਵਲ ਤੇ ਵੀ ਕਰਦੇ ਆ, ਕੋਈ ਨਾਈ ਦਾ ਕੰਮ ਆ, ਕੋਈ ਮਜ਼ਦੂਰੀ ਕਰਦਾ ਆ, ਜਾਂ ਕੋਈ ਹੋਰ ਟੈਲਾਂ ਲਾਉਣੇ ਵਾਲਾ, ਘਰ ਬਣਾਉਣੇ ਵਾਲੇ, ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਆ ਜਿਹੜੇ ਸਬਜ਼ੀਆਂ ਵੇਚਣ ਵਾਲੇ ਹੌਲੀ ਹੌਲੀ ਇਹਨਾਂ ਨੇ ਲਗਭਗ ਮੱਲ ਹੀ ਲਏ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਕੰਪੀਟੀਸ਼ਨ ਆ, ਹੋਰ ਵੱਡੇ ਲੈਵਲ ਤੱਕ ਜਾਊਗਾ। ਤੁਸੀਂ ਸਰਕਾਰੀ ਸਕੂਲਾਂ 'ਚੋਂ ਜਾਓ, ਅੱਜ ਕਿਹਨਾਂ ਦੇ ਬੱਚੇ ਪੜ੍ਹਦੇ ਆ? ਆਪਣੇ ਪੰਜਾਬੀਆਂ ਦਾ ਕੋਈ ਨਹੀਂ ਪੜ੍ਹਦਾ ਹੋਣਾ, ਸਾਰੇ ਪ੍ਰਾਈਵੇਟਾਂ 'ਚ ਪੜ੍ਹਦੇ ਆ। ਸੋ ਸਰਕਾਰੀ ਸਕੂਲਾਂ 'ਚ ਕਿਹਨਾਂ ਦੇ ਬੱਚੇ ਪੜ੍ਹਦੇ ਆ? ਇਹ ਪ੍ਰਵਾਸੀਆਂ ਦੇ ਹੀ ਪੜ੍ਹਦੇ ਆ। ਉਹਨਾਂ ਨੇ ਪੰਜਾਬੀ ਸਕੂਲਾਂ 'ਚ ਪੜ੍ਹ ਕੇ ਬਾਅਦ 'ਚ ਜਿਹੜਾ SC quota ਹੀ ਹੋਣਾ ਆ, ਉਹਦੇ ਅੰਡਰ ਹੀ ਅੱਗੇ ਨੌਕਰੀਆਂ ਵੀ ਲੈਣੀਆਂ, ਕਿਉਂਕਿ ਉਹਨਾਂ ਦੀ ਪੰਜਾਬੀ ਵੀ ਜਿਹੜੇ ਆ ਪੰਜਾਬ ਦੇ ਰਹਿਣੇ ਵਾਲੇ, ਉਹਨਾਂ ਨਾਲੋਂ ਕਿਤੇ ਜ਼ਿਆਦਾ ਵਧੀਆ ਹੋਣੀ ਆ। ਸੋ ਇਹ ਸਰਕਾਰੀ ਨੌਕਰੀਆਂ ਤੱਕ ਵੀ ਆਊਗੇ, ਇੱਥੋਂ ਤੱਕ ਕਿ ਤੁਹਾਡੇ ਕੰਮ ਜਿਹੜੇ ਆ, ਉਹ ਤਾਂ ਇਸ ਵੇਲੇ ਮੱਲ ਹੀ ਲਏ ਹੋਏ ਆ ਲਗਭਗ। ਸੋ ਇਸ ਲਈ ਇਹ ਕੋਈ ਛੋਟਾ ਮੋਟਾ ਮਸਲਾ ਨਹੀਂਗਾ। ਜਿਹੜੀ ਵੀ ਰਾਜਨੀਤਿਕ ਪਾਰਟੀ ਦਾ ਜਿਹੜਾ ਮੈਨੀਫੈਸਟੋ ਹੋਊਗਾ, ਉਹਦੇ ਵਿੱਚ ਇਹ ਹੋਊਗਾ ਕਾਨੂੰਨ ਕਿ ਪੰਜਾਬ ਦੇ ਲੋਕਾਂ ਦੇ ਲਈ ਸਪੈਸ਼ਲ ਕਾਨੂੰਨ ਬਣਾਇਆ ਜਾਊਗਾ ਕਿ ਉੱਥੇ ਕੋਈ ਬਾਹਰੀ ਰਾਜ ਵਾਲਾ ਆ ਕੇ ਜ਼ਮੀਨ ਨਾ ਲੈ ਸਕੇ, ਵੋਟ ਨਾ ਬਣਾ ਸਕੇ, ਉਸੇ ਹੀ ਪਾਰਟੀ ਨੂੰ ਵੋਟ ਪਾਇਓ। ਪਰ ਇਸ ਤਰ੍ਹਾਂ ਦੀ ਪਾਰਟੀ ਇਸ ਵੇਲੇ ਮੈਨੂੰ ਕੋਈ ਨਜ਼ਰ ਨਹੀਂ ਆ ਰਹੀ। ਹੋ ਸਕਦਾ ਕੋਈ ਖੇਤਰੀ ਪਾਰਟੀ ਸਾਡੀ ਪੰਜਾਬ ਦੀ ਉੱਠੇ, ਉਹ ਇਸ ਤਰ੍ਹਾਂ ਦੇ ਮੁੱਦੇ ਲੈ ਕੇ ਜ਼ਰੂਰ ਆਊਗੀ। ਆਪਾਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੇ ਮੁੱਦੇ ਜਿਹੜੇ ਆ, ਉਹ ਵੱਡੇ ਲੈਵਲ ਤੇ ਉੱਠਣ। ਜੇ ਬਾਕੀ ਰਾਜ ਇੰਡੀਆ ਦੇ ਇਸ ਤਰ੍ਹਾਂ ਦੀਆਂ ਚੀਜ਼ਾਂ ਲਿਆ ਸਕਦੇ ਆ, ਕਾਨੂੰਨ ਬਣਵਾ ਸਕਦੇ ਆ, ਉੱਤਰਾਖੰਡ ਦੇ ਵਿੱਚ ਵੀ ਲੇਟੈਸਟ ਉਹਨੂੰ ਹੋਰ ਹਾਰਡ ਕੀਤਾ ਗਿਆ ਆ, ਸੋ ਪੰਜਾਬ ਦੇ ਵਿੱਚ ਵੀ ਕਿਉਂ ਨਹੀਂ ਬਣ ਸਕਦਾ? ਕਈ ਲੋਕ ਇੱਥੇ ਉਦਾਹਰਨਾਂ ਦੇਣ ਲੱਗ ਪੈਂਦੇ ਆ ਕਿ ਤੁਹਾਡੇ ਲੋਕ ਵੀ ਕੈਨੇਡਾ ਜਾਂਦੇ ਹੀ ਆ। ਬਈ ਜਾਂਦੇ ਆ, ਬਿਲਕੁਲ ਜਾਂਦੇ ਆ। ਉੱਥੇ ਕਿੰਨੀਆਂ ਸ਼ਰਤਾਂ, ਕਿੰਨੇ ਸਾਲ ਲੱਗ ਜਾਂਦੇ ਆ, ਫਿਰ ਜਾ ਕੇ ਉੱਥੇ ਕੋਈ ਜ਼ਮੀਨ ਜਾਂ ਜਾਇਦਾਦ ਲੈਂਦੇ ਆ ਨਾ। ਜੇ ਤੁਸੀਂ ਉਦਾਹਰਣ ਹੀ ਦੇਣੀ ਆ ਤਾਂ ਤੁਸੀਂ ਅਰਬ ਦੇਸ਼ਾਂ ਦੀ ਦਿਓ, ਉਹ ਕਹਿੰਦੇ ਉੱਥੇ ਆਓ, ਕੰਮ ਕਰਨ ਆਓ, ਪਰ ਪੱਕੇ ਵਸਨੀਕ ਉਹ ਕਦੀ ਨਹੀਂ ਬਣਾਉਂਦੇ ਹੈਗੇ। ਇਸੇ ਤਰ੍ਹਾਂ ਪੰਜਾਬ ਵਿੱਚ ਵੀ ਕੰਮ ਕਰਨ ਆਓ, ਜੀ ਸਦਕੇ ਆਓ, ਪਰ ਜਦੋਂ ਤੁਸੀਂ ਉੱਥੇ ਕਿਤੇ ਨਾ ਕਿਤੇ ਜਾ ਕੇ ਘਰ ਲੈ ਲੈਂਦੇ ਆ ਜਾਂ ਇਹ ਪ੍ਰਵਾਸੀ ਜਿਹੜੇ ਉੱਥੇ ਪੱਕੇ ਵਸਨੀਕ ਬਣ ਜਾਂਦੇ, ਉਹਨਾਂ ਦੀ ਵੋਟਰ ਬਣ ਜਾਂਦੀ ਆ, ਫਿਰ ਕਿਤੇ ਨਾ ਕਿਤੇ ਇਹ ਤੁਹਾਡੀ ਜਿਹੜੀ ਬੋਲੀ ਆ, ਸੱਭਿਆਚਾਰ ਆ, ਤੁਹਾਡੇ ਬੱਚੇ ਆ, ਉਹ ਸਾਰਾ ਕੁਝ ਹੌਲੀ ਹੌਲੀ ਮਿਕਸ ਅਪ ਹੋਊਗਾ ਜ਼ਰੂਰ। ਜੇ ਬਾਕੀ ਸਟੇਟਾਂ ਇੰਡੀਆ ਦੀਆਂ ਇਹ ਜ਼ੋਰ ਪਾ ਰਹੀਆਂ ਕਿ ਸਾਡਾ ਜਿਹੜਾ ਸੱਭਿਆਚਾਰ ਆ, ਸਾਡਾ ਜਿਹੜਾ ਇਹ ਕਲਚਰ ਆ, ਉਹਨੂੰ ਅਸੀਂ ਸੁਰੱਖਿਅਤ ਰੱਖਣ ਲਈ ਹੀ ਅਲੱਗ ਜਿਹੜੇ ਇਸ ਤਰ੍ਹਾਂ ਦੇ ਸਾਨੂੰ ਕਾਨੂੰਨ ਚਾਹੀਦੇ ਆ। ਲਦਾਖ ਵਾਲੇ ਵੀ ਜਿਹੜੇ ਸਿਕਸਥ ਸ਼ਡਿਊਲ ਦੇ ਲਈ ਹੀ ਲੜਾਈ ਲੜ ਰਹੇ ਆ। ਇਹ ਕੀ ਸੀਗਾ ਉਹ ਸਿਕਸਥ ਸ਼ਡਿਊਲ? ਉਹ ਇਹੀ ਸੀਗਾ ਕਿ ਲਦਾਖ ਨੂੰ ਇੱਕ ਸਪੈਸ਼ਲ ਰਾਜ ਦਾ ਦਰਜਾ ਦਿੱਤਾ ਜਾਵੇ, ਉੱਥੇ ਜਿਹੜਾ ਇਹ ਉੱਥੇ ਕੋਈ ਹੋਰ ਰਾਜਾਂ ਵਾਲਾ ਆ ਕੇ ਜ਼ਮੀਨ ਨਾ ਖਰੀਦ ਸਕੇ, ਉੱਥੇ ਕੋਈ ਵੋਟ ਹੋਰ ਨਾ ਬਣਾ ਸਕੇ। ਇਸ ਤਰ੍ਹਾਂ ਦੇ ਕਾਨੂੰਨ ਜੇ ਕੋਈ ਮੰਗ ਕਰਦਾ ਹੈ ਪੰਜਾਬ ਦੇ ਵਿੱਚ, ਕੋਈ ਵਾਧੂ ਇਹ ਕੋਈ ਐਕਸਟਰਾ ਮੰਗ ਨਹੀਂ ਗੀ, ਇਹ ਪੰਜਾਬ ਦੇ ਲੋਕਾਂ ਦਾ ਇਸ ਵੇਲੇ ਜ਼ਮੀਨੀ ਰਾਈਟ ਆ ਤੇ ਇਹ ਜ਼ਰੂਰ ਅੱਗੇ ਲੈ ਕੇ ਆਉਣਾ ਚਾਹੀਦਾ, ਮੰਗਣਾ ਚਾਹੀਦਾ ਹੈ। ਜਿਹੜੇ ਵੀ ਨੌਜਵਾਨ ਜਿਨ੍ਹਾਂ ਨੇ ਪੰਜਾਬ 'ਚ ਰਹਿਣਾ ਹੈ, ਉਹਨਾਂ ਨੂੰ ਤਾਂ ਜ਼ਰੂਰ ਇਸ ਕਾਨੂੰਨ ਬਾਰੇ ਪਤਾ ਹੋਣਾ ਚਾਹੀਦਾ ਆ ਤੇ ਇਹ ਕਾਨੂੰਨ ਦੇ ਉੱਤੇ ਗੱਲ ਕਰਨੀ ਚਾਹੀਦੀ ਆ। 140 ਕਰੋੜ ਦੇ ਲਗਭਗ ਇੰਡੀਆ ਦੀ ਆਬਾਦੀ ਆ, ਪਰ ਜੇਕਰ ਤੁਸੀਂ ਇਹ ਪੂਰਾ ਚਾਰਟ ਦੇਖੋ, ਕਿਉਂਕਿ ਪੰਜਾਬ ਦੇ ਵਿੱਚ ਤਾਂ ਇਹ ਗੱਲ ਬਹੁਤ ਪ੍ਰਚਾਰੀ ਗਈ ਸੀਗੀ ਕਿ ਹਮ ਦੋ ਹਮਾਰਾ ਏਕ, ਅੱਗੇ ਹਮ ਦੋ ਹਮਾਰੇ ਦੋ, ਹਨਾ, ਮਤਲਬ ਕਿ ਘੱਟ ਬੱਚੇ ਪੈਦਾ ਕਰੋ। ਸੋ ਪੰਜਾਬ ਵਾਲਿਆਂ ਨੇ ਇਸ ਤਰ੍ਹਾਂ ਕੀਤਾ ਵੀ ਹੈ। ਇਸ ਵੇਲੇ ਸਭ ਤੋਂ ਜ਼ਿਆਦਾ ਇੰਡੀਆ ਦੇ ਵਿੱਚ ਜਿਹੜਾ ਇਹ ਬਰਥ ਰੇਟ ਹੈਗਾ, ਸਭ ਤੋਂ ਜ਼ਿਆਦਾ ਘੱਟ ਪੰਜਾਬ ਦੇ ਵਿੱਚ ਹੀ ਆ। ਪਰ ਜੇਕਰ ਤੁਸੀਂ ਇਹ 2025 ਦਾ ਚਾਰਟ ਦੇਖੋ, ਮੈਨੂੰ ਲੱਗਦਾ ਇਹ ਪੰਜਾਬ ਤੇ ਹਰਿਆਣੇ ਵਾਲਿਆਂ ਨੇ ਇਹ ਜ਼ਿਆਦਾ ਚੀਜ਼ ਮੰਨੀ ਆ, ਹਿਮਾਚਲ ਵਾਲੇ ਵੀ ਲਾ ਲਓ, ਹਨਾ। ਪਰ ਆਹ ਤੁਸੀਂ ਵਿਚਲੇ ਇਹ ਸਟੇਟਸ ਦੇਖ ਲਓ, ਆਹ ਜਿਹੜੇ ਵੀ ਰੈੱਡ ਰੈੱਡ ਤੁਹਾਨੂੰ ਦਿਖਾ ਰਿਹਾ, ਇਹ ਯੂਪੀ ਲਾ ਲਓ, ਬਿਹਾਰ ਲਾ ਲਓ, ਮੱਧਿਆ ਪ੍ਰਦੇਸ਼, ਰਾਜਸਥਾਨ, ਇੱਥੋਂ ਤੱਕ ਕਿ ਬੰਗਾਲ, ਇੱਥੇ ਆਬਾਦੀ ਸਭ ਤੋਂ ਹੀ ਜ਼ਿਆਦਾ ਆਬਾਦੀ ਆ। ਜੇ ਮੈਂ ਗੱਲ ਕਰਾਂ ਆਹ ਜਿਹੜਾ ਇੰਡੀਆ ਦੇ ਗੱਭੇ ਗੱਭੇ ਵਾਲਾ ਹਿਸਾਬ ਕਿਤਾਬ ਆ, ਇੱਥੇ ਹੀ ਸਭ ਤੋਂ ਜ਼ਿਆਦਾ ਧਰਮ ਦੇ ਨਾਮ ਤੇ ਰਾਜਨੀਤੀ ਕੀਤੀ ਜਾਂਦੀ ਆ। ਚਾਹੀਦਾ ਕੀ ਆ, ਇੱਥੋਂ ਦੇ ਜਿਹੜੇ ਲੋਕ ਆ ਉਹਨਾਂ ਨੂੰ ਆਪਣੀਆਂ ਸਰਕਾਰਾਂ ਦੇ ਉੱਤੇ ਜ਼ੋਰ ਪਾਉਣਾ ਚਾਹੀਦਾ ਆ ਕਿ ਸਾਨੂੰ ਇੱਥੇ ਹੀ ਵਧੀਆ ਤੁਸੀਂ ਰੁਜ਼ਗਾਰ ਮੁਹੱਈਆ ਕਰਵਾਓ, ਤਾਂ ਜੋ ਸਾਨੂੰ ਕਿਸੇ ਹੋਰ ਸਟੇਟਾਂ ਦੇ ਵਿੱਚ ਨਾ ਜਾਣਾ ਪਵੇ, ਹਨਾ। ਆਪਣਾ ਘਰ ਛੱਡਣਾ ਕੋਈ ਸੌਖਾ ਨਹੀਂ ਹੁੰਦਾ, ਮੈਂ ਇਹਨਾਂ ਦਾ ਵੀ ਦਰਦ ਸਮਝਦਾ ਹਾਂ। ਸੋ ਇਹ ਸਟੇਟਾਂ ਵਾਲੇ ਲੋਕ ਵਿਚਾਰੇ ਕਦੀ ਮਹਾਰਾਸ਼ਟਰ 'ਚ ਵੀ ਜਾਂਦੇ ਆ ਜਾਂ ਹੋਰ ਨਾਰਥ ਦੀਆਂ ਇਹ ਸਾਊਥ ਵੱਲ ਨੂੰ ਵੀ ਜਾਂਦੇ ਆ ਇੱਧਰ। ਸੋ ਇੱਥੇ ਵੀ ਇਹਨਾਂ ਦੇ ਨਾਲ ਵਿਤਕਰਾ ਕੀਤਾ ਜਾਂਦਾ ਆ। ਬਹੁਤ ਸਾਰੀਆਂ ਖਬਰਾਂ ਤੁਸੀਂ ਵੀ ਸੁਣੀਆਂ ਹੀ ਹੋਣੀਆਂ। ਸੋ ਇਹਨਾਂ ਨੂੰ ਕੀ ਚਾਹੀਦਾ ਹੈ, ਆਪਣੀਆਂ ਜਿਹੜੀਆਂ ਇਹ ਗੌਰਮੈਂਟਾਂ ਆ ਉਹਨਾਂ ਦੇ ਉੱਤੇ, ਸਰਕਾਰਾਂ ਦੇ ਉੱਤੇ ਜ਼ੋਰ ਪਾਉਣ, ਥੋੜ੍ਹੇ ਥੋੜ੍ਹੇ ਪੈਸਿਆਂ ਦੇ ਲਈ ਜਾਂ ਕੋਈ ਨਸ਼ੇ ਦੇ ਲਈ ਨਾ ਵਿਕਣ, ਕਿ ਸਾਨੂੰ ਆਪਣੇ ਹੀ ਰਾਜਾਂ ਦੇ ਵਿੱਚ ਕੰਮ ਮਿਲੇ, ਸਾਨੂੰ ਕਿਤੇ ਹੋਰ ਨਾ ਜਾਣਾ ਪਵੇ। ਸੋ ਦੂਸਰੀ ਗੱਲ, ਇੰਡੀਆ ਆ, ਕਿਤੇ ਵੀ ਕੰਮ ਕਰਨ ਜਾ ਸਕਦੇ ਆ, ਬਿਲਕੁਲ ਜਾ ਸਕਦੇ ਆ, ਪਰ ਤੁਸੀਂ ਜਦੋਂ ਪੱਕੇ ਵਸਨੀਕ ਕਿਸੇ ਵੀ ਏਰੀਏ ਦੇ ਬਣਦੇ ਆ, ਫਿਰ ਤੁਸੀਂ ਜਿਹੜੇ ਉੱਥੋਂ ਦੇ ਇਹ ਡੈਮੋਗ੍ਰਾਫਿਕ ਅੰਕੜੇ ਆ, ਉਹ ਬਦਲਦੇ ਜ਼ਰੂਰ ਹੁੰਦੇ ਆ। ਇਹ ਇਕੱਲੇ ਆਪਾਂ ਹੀ ਚਿੰਤਤ ਨਹੀਂ ਗੇ। ਤੁਸੀਂ ਇਹਨਾਂ ਨਾਲ ਦੇਖ ਲਿਓ, ਜਦੋਂ ਨਾਰਥ ਈਸਟ ਦੇ ਵਿੱਚ ਵੀ ਆ, ਉੱਥੇ ਵੀ ਬਹੁਤ ਸਾਰੇ ਲੋਕ ਇਹਨਾਂ ਦਾ ਵਿਰੋਧ ਕਰਦੇ ਹੁੰਦੇ ਆ, ਸਾਊਥ 'ਚ ਵੀ ਕਰਦੇ ਹੁੰਦੇ ਆ। ਸੋ ਜੇਕਰ ਅਸੀਂ ਵੀ ਕਰਦੇ ਆ, ਉਹਦਾ ਕਾਰਨ ਇਹੀ ਆ ਕਿ ਹਰੇਕ ਜਿਹੜਾ ਇਹ ਖਿੱਤੇ ਦੇ ਲੋਕ ਆ ਅਲੱਗ-ਅਲੱਗ, ਉਹ ਚਾਹੁੰਦੇ ਆ ਸਾਡਾ ਜਿਹੜਾ ਬੋਲੀ ਆ, ਸਾਡਾ ਸੱਭਿਆਚਾਰ ਆ, ਉਹ ਬਚਿਆ ਰਹੇ। ਦੂਜਾ ਜਿਹੜਾ ਮੂਲ ਨਿਵਾਸੀਆਂ ਦੇ ਇੱਥੇ ਪ੍ਰਮਾਣ ਪੱਤਰ ਆ, ਉਹਨਾਂ ਦੇ ਵਿੱਚ ਵੀ ਦੁਬਾਰਾ ਸੋਧ ਕਰਨ ਦੀ ਜ਼ਰੂਰਤ ਆ ਕਿ 25 ਸਾਲਾਂ ਤੋਂ ਜਾਂ ਉਸ ਤੋਂ ਵੀ ਪੁਰਾਣੇ ਜਿਹੜੇ ਲੋਕ ਰਹਿੰਦੇ ਆ, ਉਹਨਾਂ ਦੇ ਦਾਦੇ ਜਾਂ ਕੁਝ ਹੋਰ ਜ਼ਮੀਨਾਂ ਦੇ ਜਿਹੜੇ ਡਾਕੂਮੈਂਟ ਹੋਊਗੇ ਜਾਂ ਪ੍ਰੂਫ ਹੋਊਗੇ, ਉਸ ਆਧਾਰ ਦੇ ਉੱਤੇ ਹੀ ਇਹ ਡੋਮਿਸਾਈਲ ਦੇ ਜਿਹੜੇ ਸਰਟੀਫਿਕੇਟ ਆ, ਉਹ ਪੰਜਾਬ ਦੇ ਵਿੱਚ ਬਣਨੇ ਚਾਹੀਦੇ ਆ। ਉਸੇ ਹੀ ਆਧਾਰ ਤੇ ਜਿਹੜੀਆਂ ਨੌਕਰੀਆਂ ਆ, ਹੋਰ ਸਟੇਟਾਂ ਵਾਲੇ ਵੀ ਇਸ ਤਰ੍ਹਾਂ ਕਰ ਰਹੇ ਆ ਕਿ ਜਿਹੜੇ ਉਹਨਾਂ ਦੇ ਮੂਲ ਨਿਵਾਸੀ ਲੋਕ ਆ, ਜਿਨ੍ਹਾਂ ਕੋਲ ਉੱਥੇ ਦੇ ਡੋਮਿਸਾਈਲ ਦੇ ਪ੍ਰਮਾਣ ਪੱਤਰ ਆ, ਉਹਨਾਂ ਨੂੰ ਹੀ ਪਹਿਲ ਦਿੱਤੀ ਜਾਂਦੀ ਆ ਜਿਹੜੀਆਂ ਵੀ ਸਟੇਟਸ ਦੀਆਂ ਜਿਹੜੀਆਂ ਜੌਬਾਂ ਹੁੰਦੀਆਂ, ਨੌਕਰੀਆਂ ਹੁੰਦੀਆਂ। ਸੋ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਜ਼ਰੂਰ ਕਰਨਾ ਚਾਹੀਦਾ ਆ। ਪੰਜਾਬ ਦੀਆਂ ਜਿਹੜੀਆਂ ਨੌਕਰੀਆਂ ਹੁੰਦੀਆਂ, ਉਹਦੇ ਵਿੱਚ 10ਵੀਂ ਤੱਕ ਦੀ ਕੋਈ ਇੰਗਲਿਸ਼, 10ਵੀਂ ਤੱਕ ਦੀ ਪੰਜਾਬੀ ਦਾ ਇੱਕ ਪੇਪਰ ਲੈ ਕੇ ਹੀ ਜ਼ਿਆਦਾਤਰ ਰੱਖ ਲਿਆ ਜਾਂਦਾ ਆ। ਸੋ ਉਹ ਜਿਹੜਾ ਕਾਨੂੰਨ ਆ, ਉਹਦੇ ਵਿੱਚ ਵੀ ਸੁਧਾਈ ਦੀ ਜ਼ਰੂਰਤ ਆ। ਪਹਿਲੀ ਤੋਂ ਲੈ ਕੇ 10ਵੀਂ ਤੱਕ ਜਿਸ ਵੀ ਬੰਦੇ ਨੇ ਪੰਜਾਬੀ ਪੜ੍ਹਿਆ ਹੋਊਗਾ ਤੇ ਪੰਜਾਬ ਦੇ ਵਿੱਚ ਪੜ੍ਹਿਆ ਹੋਊਗਾ, ਉਹਨੂੰ ਨੌਕਰੀਆਂ ਦੇ ਵਿੱਚ ਪਹਿਲ ਮਿਲਣੀ ਚਾਹੀਦੀ ਆ। ਦੂਜਾ ਜਿਹੜੇ ਇਹ ਪ੍ਰਮਾਣ ਪੱਤਰ ਵੀ ਬਣਨੇ ਆ, ਕਿਉਂਕਿ ਬਹੁਤ ਸਾਰੇ ਨੌਜਵਾਨ ਕਹਿ ਲਓ ਕਿ ਬਹੁਤ ਸਾਰੀਆਂ ਫੈਮਲੀਆਂ ਪੰਜਾਬ ਦੀਆਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਚੁੱਕੀਆਂ ਆ, ਉਹਨਾਂ ਦੇ ਦਾਦਿਆਂ ਦੇ ਨਾਮ ਤੇ ਜਾਂ ਉਹ ਜ਼ਮੀਨਾਂ ਦੀਆਂ ਫਰਦਾਂ ਦੇ ਨਾਮ ਤੇ, ਉਹਨਾਂ ਨੂੰ ਵੀ ਇਹ ਸੌਖ ਹੋਣੀ ਚਾਹੀਦੀ ਆ। ਜੇ ਉਹ ਵਾਪਸ ਆ ਕੇ ਇੱਥੇ ਬਸਣਾ ਚਾਹੁੰਦੇ ਆ ਪੰਜਾਬ ਦੇ ਵਿੱਚ, ਤਾਂ ਉਹਨਾਂ ਦੇ ਜਿਹੜੇ ਪ੍ਰਮਾਣ ਪੱਤਰ ਆ, ਇਹ ਡੋਮਿਸਾਈਲ ਦੇ ਜਿਹੜੇ ਸਰਟੀਫਿਕੇਟ ਆ, ਉਹ ਛੇਤੀ ਬਣ ਜਾਣ। ਡੋਮਿਸਾਈਲ ਦੇ ਜਿਹੜੇ ਪੇਪਰ ਆ, ਉਹਦੇ ਹੀ ਆਧਾਰ ਤੇ ਨੌਕਰੀਆਂ ਮਿਲਣ, ਉਹਦੇ ਹੀ ਆਧਾਰ ਤੇ ਇੱਥੇ ਕੋਈ ਵੋਟ ਬੈਂਕ ਬਣੇ ਜਾਂ ਵੋਟ ਬਣੇ ਜਾਂ ਆਧਾਰ ਕਾਰਡ ਬਣੇ ਜਾਂ ਕੋਈ ਜ਼ਮੀਨ ਲੈ ਸਕਦਾ ਹੋਵੇ। ਸੋ ਇਸ ਤਰ੍ਹਾਂ ਦੇ ਕਾਨੂੰਨ ਇਸ ਵੇਲੇ ਮੈਨੂੰ ਲੱਗਦਾ ਇਹਨਾਂ ਤੇ ਦੁਬਾਰਾ ਵਾਚ ਆਊਟ ਕਰਨ ਦੀ ਜ਼ਰੂਰਤ ਆ। ਪੰਜਾਬ ਸਰਕਾਰ ਨੂੰ ਵੀ, ਜਿਹੜੀਆਂ ਵੀ ਪਾਰਟੀਆਂ ਪੰਜਾਬ ਦੇ ਵਿੱਚ ਆ, ਜਿਹੜੇ ਪੰਜਾਬ ਦੇ ਹਿੱਤਾਂ ਲਈ ਕੰਮ ਕਰਦੀਆਂ, ਉਹਨਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ ਆ। ਪਰ ਮੈਨੂੰ ਲੱਗਦਾ ਜਿਹੜੀ ਵੀ ਪਾਰਟੀ ਦਿੱਲੀ ਤੋਂ ਚੱਲਦੀ ਆ, ਉਹਨੇ ਕਦੀ ਵੀ ਇਦਾਂ ਦੇ ਕਾਨੂੰਨ ਦੇ ਹੱਕ 'ਚ ਨਹੀਂ ਆਉਣਾ, ਕਿਉਂਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਜਾਣ ਬੁੱਝ ਕੇ ਕੀਤਾ ਜਾ ਰਿਹਾ ਕਿ ਬਹੁਤ ਸਾਰੇ ਲੋਕ ਆ ਜਿਹੜੇ ਇੱਥੋਂ ਹੁਣ ਇੱਥੇ ਸ਼ਿਫਟ ਹੋ ਰਹੇ ਆ ਪੰਜਾਬ ਦੇ ਵਿੱਚ, ਇੱਥੇ ਪੱਕੇ ਵਸਨੀਕ ਬਣ ਰਹੇ ਆ, ਵੋਟਾਂ ਬਣਾ ਰਹੇ ਆ, ਉਹ ਇੱਕ ਤਰ੍ਹਾਂ ਦੇ ਨਾਲ ਵੋਟ ਬੈਂਕ ਹੀ ਆ। ਸੋ ਇੱਕ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਲੱਗਦਾ ਜਿਹੜੀ ਗੱਭੇ ਵਾਲੀ ਆਬਾਦੀ ਆ, ਇਹਨੂੰ ਸਿਰਫ ਇਸੇ ਲਈ ਹੀ ਰੱਖਿਆ ਕਿ ਵੱਧ ਤੋਂ ਵੱਧ ਬੱਚੇ ਪੈਦਾ ਕਰੋ ਤੇ ਬਾਕੀ ਇੰਡੀਆ ਦੇ ਆਲੇ ਦੁਆਲੇ ਤੁਸੀਂ ਫੈਲਰ ਜਾਓ ਤੇ ਉੱਥੋਂ ਦੇ ਜਿਹੜੇ ਮੂਲ ਨਿਵਾਸੀ ਲੋਕ ਆ, ਉਹਨਾਂ ਦੀ ਸੰਖਿਆ ਘਟਾ ਦਿਓ, ਆਪਣੀ ਹੌਲੀ ਹੌਲੀ ਵਧਾ ਲਓ ਤੇ ਵੋਟ ਵੀ ਇਹ ਪਾਊਗੇ, ਕਿਉਂਕਿ ਇਹਨਾਂ ਨੂੰ ਜਾਣ ਬੁੱਝ ਕੇ ਇੱਕ ਗਰੀਬੀ ਰੇਖਾ ਤੋਂ ਥੱਲੇ ਹੀ ਰੱਖਿਆ ਜਾਂਦਾ। ਫਿਰ ਉਸੇ ਹੀ ਸੋਚ ਦੇ ਉੱਤੇ, ਧਰਮ ਦੇ ਆਧਾਰ ਦੇ ਉੱਤੇ ਜਾਂ ਜਾਤੀ ਦੇ ਆਧਾਰ ਦੇ ਉੱਤੇ ਇਹ ਵੋਟ ਲੈ ਲਈ ਜਾਂਦੀ ਹੈ ਇਹਨਾਂ ਤੋਂ। ਤੇ ਬਾਕੀ ਜਿਹੜੇ ਲੋਕ ਹੈਗੇ ਆ ਹੋਰ ਇੰਡੀਆ ਦੀਆਂ ਸਟੇਟਾਂ ਦੇ ਜਿਹੜੇ ਉੱਥੋਂ ਦੇ ਮੂਲ ਨਿਵਾਸੀ ਲੋਕ ਆ, ਉਹਨਾਂ ਦੇ ਹਿੱਤ ਕਿਤੇ ਨਾ ਕਿਤੇ ਅੱਖੋਂ ਪਰੋਖੇ ਕਰ ਦਿੱਤੇ ਜਾਂਦੇ ਆ, ਉਹਨਾਂ ਬਾਰੇ ਸੋਚਿਆ ਨਹੀਂ ਜਾਂਦਾ, ਕਿਉਂਕਿ ਇਹ ਲੋਕਤੰਤਰੀ ਸਿਸਟਮ ਹੀ ਇਦਾਂ ਦਾ ਆ ਕਿ ਜਿਸ ਦੀਆਂ ਵੀ ਵੋਟਾਂ ਜ਼ਿਆਦਾ ਹੋਊਗੀਆਂ, ਉਸ ਹੀ ਲੋਕਾਂ ਦੇ ਜਿਹੜੇ ਹਿੱਤ ਹੋਊਗੇ, ਉਹਨਾਂ ਦੀਆਂ ਹੀ ਜਿਹੜੀਆਂ ਸਮੱਸਿਆਵਾਂ ਹੋਊਗੀਆਂ, ਉਹਨਾਂ ਨੂੰ ਹੀ ਸੁਣਿਆ ਜਾਊਗਾ। ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਕੰਮ ਕਰਨ ਵੀ ਆਉਂਦੇ ਆ, ਉਹਨਾਂ ਦੀ ਵੀ ਪਛਾਣ ਪੱਤਰ ਲੈਣੇ ਬਹੁਤ ਜ਼ਰੂਰੀ ਆ। ਉਹਨਾਂ ਦੀ ਪੂਰੀ ਵੈਰੀਫਿਕੇਸ਼ਨ, ਪੁਲਿਸ ਵੈਰੀਫਿਕੇਸ਼ਨ, ਸਾਰਾ ਕੁਝ ਹੋਣਾ ਜ਼ਰੂਰੀ ਆ, ਕਿਉਂਕਿ ਬਹੁਤ ਸਾਰੇ ਕ੍ਰਾਈਮ ਵੀ ਉਹਨਾਂ ਦੀ ਵਜ੍ਹਾ ਕਰਕੇ ਇੱਥੇ ਇਸ ਵੇਲੇ ਵੱਧ ਰਹੇ ਆ। ਕਈ ਜਣੇ ਇੱਥੇ ਕ੍ਰਾਈਮ ਵਗੈਰਾ ਕਰਕੇ ਮੁੜ ਕੇ ਉੱਧਰ ਚਲੇ ਜਾਂਦੇ ਆ ਆਪਣੇ ਪ੍ਰਾਂਤਾਂ ਦੇ ਵਿੱਚ, ਤੇ ਉਹਨਾਂ ਨੂੰ ਲੱਭਣਾ ਕਈ ਵਾਰੀ ਮੁਸ਼ਕਲ ਹੋ ਜਾਂਦਾ। ਇਸ ਲਈ ਇਹ ਬਹੁਤ ਸਾਰੀਆਂ ਸਮੱਸਿਆਵਾਂ ਇਸ ਵੇਲੇ ਉੱਭਰ ਕੇ ਸਾਹਮਣੇ ਆ ਰਹੀਆਂ। ਸੋ ਜਿੰਨੇ ਵੀ ਨੌਜਵਾਨ ਜਿਹੜੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਰਹਿਣਾ ਆ, ਅੱਗੇ ਵੀ ਰਹਿਣਾ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ ਆ। ਪੰਜਾਬ ਗੌਰਮੈਂਟ ਨੂੰ ਵੀ ਇਸ ਤਰ੍ਹਾਂ ਦੇ ਕਾਨੂੰਨ ਜ਼ਰੂਰ ਬਣਾਉਣੇ ਚਾਹੀਦੇ ਆ। ਸਰਕਾਰੀ ਨੌਕਰੀਆਂ 'ਚ ਤਾਂ ਪਹਿਲ ਹੋਣੀ ਚਾਹੀਦੀ ਆ ਜਿਹੜੀਆਂ ਪੰਜਾਬ ਦੀਆਂ ਆ, ਪੰਜਾਬੀਆਂ ਨੂੰ। ਇੱਥੋਂ ਤੱਕ ਕਿ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਵੀ ਪੰਜਾਬ ਦੇ ਵਿੱਚ ਇਸ ਵੇਲੇ ਕੰਮ ਕਰ ਰਹੀਆਂ ਆ, ਉਹਨਾਂ ਨੂੰ ਵੀ ਇਹ ਜ਼ਰੂਰ ਇੱਕ ਆਦੇਸ਼ ਹੋਣਾ ਚਾਹੀਦਾ ਆ ਕਿ 70-75% ਤੁਸੀਂ ਪੰਜਾਬੀ ਰੱਖਣੇ ਹੀ ਰੱਖਣੇ ਆ। ਜੇ ਮੈਂ ਗੱਲ ਕਰਾਂ, ਪੰਜਾਬੀ ਇਸ ਵੇਲੇ ਇਹਨਾਂ ਫੈਕਟਰੀਆਂ ਦੇ ਵਿੱਚ ਘੱਟ ਕਿਉਂ ਕੰਮ ਕਰਦੇ ਆ? ਕਿਉਂਕਿ ਉੱਥੇ ਇਹਨਾਂ ਨੂੰ ਇਦਾਂ ਕੋਈ ਵੇਜਸ ਰੇਟ ਮਿਲਦਾ ਹੀ ਨਹੀਂਗਾ, ਕਿਉਂਕਿ ਜਿਹੜੇ ਇਹ ਹੋਰ ਰਾਜਾਂ ਤੋਂ ਆਏ ਲੋਕ ਆ, ਇਹ ਘੱਟ ਤਨਖਾਹ ਦੇ ਉੱਤੇ ਵੀ ਕੰਮ ਕਰਨ ਲਈ ਤਿਆਰ ਹੋ ਜਾਂਦੇ ਆ। ਸੋ ਇੱਕ ਨਿਸ਼ਚਿਤ ਤਨਖਾਹ ਰੱਖਣੀ ਤੇ ਇੰਨੇ ਪੰਜਾਬੀ ਰੱਖਣੇ, ਪ੍ਰਾਈਵੇਟ ਕੰਮਾਂ ਦੇ ਉੱਤੇ ਵੀ ਇਸ ਤਰ੍ਹਾਂ ਦਾ ਕਾਨੂੰਨ ਬਣਨਾ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੇ ਪੰਜਾਬੀਆਂ ਦੇ ਖਰਚੇ ਕਹਿ ਲਓ, ਇਹਨਾਂ ਦੇ ਬੱਚੇ ਸਕੂਲ ਵਧੀਆ ਪੜ੍ਹਦੇ ਆ ਜਾਂ ਇਹਨਾਂ ਦੇ ਆਪਣੇ ਖਰਚੇ ਹੁੰਦੇ ਆ, ਬਿਜਲੀ ਦੇ, ਘਰ ਬਣਾਏ ਹੁੰਦੇ ਆ, ਉਸ ਤਰ੍ਹਾਂ ਦੇ ਖਰਚੇ ਇਹਨਾਂ ਦੇ ਥੋੜ੍ਹੇ ਜ਼ਿਆਦੇ ਹੁੰਦੇ ਆ। ਇਸ ਲਈ ਇਹਨਾਂ ਨੂੰ ਕੰਮ ਕਰਨ ਦੇ ਲਈ ਥੋੜ੍ਹੀ ਤਨਖਾਹ ਵੀ ਜ਼ਿਆਦੇ ਹੀ ਚਾਹੀਦੀ ਆ। ਪਰ ਜਿਹੜੇ ਪ੍ਰਵਾਸੀ ਆ, ਉਹਨਾਂ ਦੇ ਬੱਚੇ ਪੰਜ ਪੰਜ ਸੱਤ ਸੱਤ ਆ, ਉੱਥੇ ਹੀ ਇਕੱਠੇ ਕੁੱਠੇ ਰਹੀ ਜਾਂਦੇ ਆ, ਇੱਕੋ ਹੀ ਸਕੂਲ ਸਰਕਾਰੀਆਂ 'ਚ ਇੱਥੇ ਪੜ੍ਹੀ ਜਾਂਦੇ ਆ ਪੰਜਾਬ ਦੇ ਵਿੱਚ। ਸੋ ਉਹਨਾਂ ਦੇ ਖਰਚੇ ਉਸ ਲੈਵਲ ਦੇ ਆ, ਇਸ ਲਈ ਉਹ ਘੱਟ ਤੇ ਵੀ ਤਨਖਾਹ ਕਰਨ ਤੇ ਕੰਮ ਨੂੰ ਤਿਆਰ ਹੋ ਜਾਂਦੇ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਚੇਂਜਸ ਆ, ਬਦਲਾਵ ਲਿਆ ਕੇ ਹੀ ਅਸੀਂ ਪੰਜਾਬ ਦੀ ਜਿਹੜੀ ਵੱਖਰੀ ਪਛਾਣ ਆ, ਜਿਹੜਾ 1966 ਦੇ ਵਿੱਚ ਅਸੀਂ ਸੂਬਾ ਲਿਆ ਸੀਗਾ ਵੱਖਰਾ ਰਹਿਣ ਦਾ, ਇਸੇ ਲਈ ਤਾਂ ਲਿਆ ਸੀਗਾ, ਪਰ ਉਹ ਕਿਤੇ ਨਾ ਕਿਤੇ ਹੁਣ ਖਤਮ ਹੁੰਦਾ ਜਾ ਰਿਹਾ। ਜਿਹੜੀਆਂ ਪਾਰਟੀਆਂ 1966 ਦੇ ਵਿੱਚ ਇਹ ਵੱਖਰਾ ਸੂਬਾ ਦੇ ਲੈ ਕੇ ਉਹਨਾਂ ਨੇ ਪ੍ਰਦਰਸ਼ਨ ਵੀ ਕੀਤੇ ਸੀਗੇ, ਉਹ ਵੀ ਹੁਣ ਮੈਨੂੰ ਕਿਤੇ ਨਾ ਕਿਤੇ ਖਤਮ ਹੁੰਦੀਆਂ ਜਾਂ ਕਹਿ ਲਓ ਕਿ ਪਿੱਛੇ ਹੀ ਛੁਪਦੀਆਂ ਨਜ਼ਰ ਆ ਰਹੀਆਂ। ਇਹ ਮੁੱਦਾ ਇਸ ਵੇਲੇ ਕਿਸੇ ਵੀ ਮੈਨੀਫੈਸਟੋ ਵਿੱਚ ਪਾਰਟੀ ਦੇ ਹੈ ਹੀ ਨਹੀਂਗਾ। ਇਹ ਬਹੁਤ ਵੱਡਾ ਮੁੱਦਾ ਆ, ਪੰਜਾਬੀਆਂ ਦੇ ਹੱਕਾਂ ਦਾ ਮੁੱਦਾ ਆ, ਪੰਜਾਬੀਆਂ ਦੀ ਬੋਲੀ ਦਾ ਮੁੱਦਾ ਆ, ਪੰਜਾਬੀ ਦੇ ਸੱਭਿਆਚਾਰ ਦਾ ਮੁੱਦਾ ਆ। ਇਹ ਬਹੁਤ ਤਕੜਾ ਮੁੱਦਾ ਆ। ਇਹ ਕੁਐਸਚਨ ਜਿਹੜੇ ਵੀ ਐਮਪੀ, ਐਮਐਲਏ ਤੁਹਾਡੇ ਕੋਲ ਵੋਟਾਂ ਲੈਣ 2027 ਚ ਆਊਗੇ, ਉਹਨਾਂ ਨੂੰ ਜ਼ਰੂਰ ਪੁੱਛਿਓ ਕਿ ਤੁਸੀਂ ਇਸ ਤੇ ਕਿਹੜਾ ਕਾਨੂੰਨ ਬਣਾਉਂਗੇ। ਜੇ ਬਾਕੀ ਸਟੇਟਾਂ 'ਚ ਬਣ ਸਕਦਾ ਆ, ਪੰਜਾਬ ਕੋਈ ਸ਼ਾਮਲਾਟ ਥੋੜ੍ਹੀ ਆ। ਅੱਜ ਥੋੜ੍ਹਾ ਜਿਹਾ ਜਜ਼ਬਾਤੀ ਹੋ ਗਿਆ ਸੀਗਾ। ਧੰਨਵਾਦ, ਸਤਿ ਸ਼੍ਰੀ ਅਕਾਲ। ਜੇ ਕੁਝ ਗਲਤ ਲੱਗਾ ਹੋਊਗਾ, ਉਹਦੇ ਲਈ ਮੁਆਫੀ।